Ravneet Singh Bittu, ਜੋ ਕਿ ਕੇਂਦਰੀ ਮੰਤਰੀ ਨੇ, ਉਹਨਾਂ ਦੇ ਬਿਆਨ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਸਿਆਸਤ ਭਖਾ ਕੇ ਰੱਖ ਦਿੱਤੀ ਹੈ। ਦੱਸ ਦਈਏ ਕਿ ਰੇਲਵੇ ਟਰੈਕਾਂ ਦੇ ਵਿੱਚ ਗੈਸ ਸਿਲੰਡਰ, ਲੋਹੇ ਦੇ ਗਾਰਡਰ, ਅੱਗ ਬੁਝਾਊ ਜੰਤਰ ਆਦਿ ਰੱਖੇ ਜਾਣ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ। ਰੇਲਵੇ ਇਸ ਨੂੰ ਸਾਜ਼ਿਸ਼ ਦੇ ਰੂਪ ਦੇ ਵਿੱਚ ਦੇਖ ਰਿਹਾ ਹੈ। ਕੇਂਦਰੀ ਰਾਜ ਮੰਤਰੀ ravneet singh bittu ਦਾ ਕਹਿਣਾ ਹੈ ਕਿ ਇਹਨਾਂ ਮਾਮਲਿਆਂ ਦੀ ਜਾਂਚ ਰਾਸ਼ਟਰੀ ਜਾਂਚ ਜਾਂਚ ਏਜੰਸੀ ਨੂੰ ਸੌਂਪੀ ਗਈ ਹੈ। ਐਨ ਆਈ ਏ ਇਸੇ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਕਿਤੇ ਰੇਲ ਗੱਡੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਤਾਂ ਇਹਨਾਂ ਘਟਨਾਵਾਂ ਨੂੰ ਅੰਜਾਮ ਤਾਂ ਨਹੀਂ ਦਿੱਤਾ ਜਾ ਰਿਹਾ। ਉਧਰ ਬਿੱਟੂ ਕਹਿੰਦੇ ਨੇ ਕਿ ਕੁਝ ਤਾਕਤਾਂ ਰੇਲਵੇ ਨੂੰ ਨੁਕਸਾਨ ਪਹੁੰਚਾਉਣ ਦੇ ਵਾਸਤੇ ਲੱਗੀਆਂ ਹੋਈਆਂ ਨੇ। ਉੱਥੇ ਪੰਜਾਬ ਦੇ ਕਿਸਾਨ ਸੰਗਠਨਾਂ ਵੱਲੋਂ ਤਿੰਨ ਅਕਤੂਬਰ ਨੂੰ ਪੈਂਤੀ ਥਾਵਾਂ ਤੇ ਰੇਲਵੇ ਟਰੈਕ ਤਿੰਨ ਘੰਟੇ ਲਈ ਰੋਕਣ ਦੇ ਐਲਾਨ ਨੇ ਤੇ ਕੇਂਦਰੀ ਰਾਜ ਮੰਤਰੀ ਨੇ ਕਿਹਾ ਹੈ ਕਿ ਟਰੈਕ ਰੋਕਣ ਦਾ ਨੁਕਸਾਨ ਖੁਦ ਕਿਸਾਨਾਂ ਨੂੰ ਵੀ ਸਹਿਣਾ ਪੈਂਦਾ ਹੈ। ਮੰਤਰੀ ਨੇ ਕਿਹਾ ਕਿ ਅੱਜ ਪੰਜਾਬ 'ਚ ਸ਼ੈਲਰ ਮਾਲਕ ਹੜਤਾਲ ਤੇ ਜਾ ਰਹੇ ਨੇ ਕਿਉਂਕਿ ਉਹਨਾਂ ਕੋਲ ਜਗ੍ਹਾ ਦੀ ਕਮੀ ਹੈ, ਗੋਦਾਮਾਂ 'ਚ ਅਨਾਜ ਰੱਖਣ ਦੀ ਜਗ੍ਹਾ ਨਹੀਂ ਹੈਗੀ। ਮੰਤਰੀ ਨੇ ਕਿਹਾ ਕਿ ਦੋ ਹਜ਼ਾਰ ਤੇਈ 'ਚ ਅਨਾਜ ਦੇ ਪੰਜ ਸੌ ਚੌਦਾਂ ਰੈਕ ਲੱਗੇ ਸਨ, ਜਦੋਂ ਕਿ ਦੋ ਹਜ਼ਾਰ ਚੌਵੀ 'ਚ ਚਾਰ ਸੌ ਅਠਾਈ ਭਾਵ ਛਿਆਸੀ ਰੈਕ ਘੱਟ ਲੱਗੇ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀਆਂ ਦੋ ਕਿਸਾਨ ਜਥੇਬੰਦੀਆਂ ਨੇ ਅਪ੍ਰੈਲ ਤੋਂ ਵੀਹ ਮਈ ਤੱਕ ਤਕਰੀਬਨ ਇੱਕ ਮਹੀਨੇ ਤੱਕ ਸ਼ੰਭੂ ਬੈਰੀਅਰ ਜਾਮ ਰੱਖਿਆ ਸੀ। ਬਿੱਟੂ ਨੇ ਕਿਹਾ ਕਿ ਇਸ ਦੌਰਾਨ ਨਾ ਸਿਰਫ ਅਨਾਜ ਦੀਆਂ ਛਿਆਸੀ ਟ੍ਰੇਨਾਂ ਘੱਟ ਚੱਲੀਆਂ, ਉੱਥੇ ਹੀ ਮਾਲ ਗੱਡੀ ਜਿਸ ਦੇ ਵਿੱਚ ਹੋਰ ਸਮਾਨ ਜਾਂਦਾ ਸੀ ਦੀਆਂ ਬਹੱਤਰ ਗੱਡੀਆਂ ਘੱਟ ਚੱਲੀਆਂ। ਮਾਲ ਗੱਡੀ 'ਚ ਤੀਹ ਫੀਸਦੀ ਗਿਰਾਵਟ ਆਈ ਤਾਂ ਅਨਾਜ ਰੈਕ 'ਚ ਸੋਲਾਂ ਦਸ਼ਮਲਵ ਸੱਤ ਫੀਸਦ ਦੀ ਕਮੀ ਆਈ। ਜ਼ਿਕਰਯੋਗ ਹੈ ਕਿ ਕਿਸਾਨਾਂ ਵੱਲੋਂ ਕਰੀਬ ਇੱਕ ਮਹੀਨੇ ਤੱਕ ਰੇਲਵੇ ਟਰੈਕ ਰੋਕੇ ਜਾਣ ਤੋਂ ਬਾਅਦ ਪੰਜਾਬ ਦੀ ਇੰਡਸਟਰੀ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਲੁਧਿਆਣਾ ਤੇ ਜਲੰਧਰ ਦੇ ਉਦਯੋਗਪਤੀ ਕਿਸਾਨ ਜਥੇਬੰਦੀਆਂ ਦੇ ਖਿਲਾਫ ਉਤਰੇ ਨਜ਼ਰ ਆ ਰਹੇ ਨੇ। ਚੰਡੀਗੜ੍ਹ ਰੇਲਵੇ ਸਟੇਸ਼ਨ ਤੇ ਨਵ ਨਿਰਮਾਣ ਤੇ ਚੱਲ ਰਹੇ ਕੰਮਾਂ ਦੇ ਨਿਰੀਖਣ ਉਪਰੰਤ ਬਿੱਟੂ ਨੇ ਕਿਹਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਕੁਝ ਨਹੀਂ ਕਹਿਣਗੇ, ਪਰ ਇੱਕ ਗੱਲ ਸੱਚ ਹੈ ਕਿ ਰੇਲਵੇ ਟਰੈਕ ਰੋਕਣ ਦਾ ਅਸਰ ਕਿਸਾਨਾਂ ਤੇ ਵੀ ਪੈਂਦਾ ਹੈ। ਗੋਦਾਮਾਂ 'ਚੋਂ ਅਨਾਜ ਨਹੀਂ ਉੱਗੇਗਾ, ਸ਼ੈਲਰ ਮਾਲਕ ਜਗ੍ਹਾ ਨਾ ਹੋਣ ਕਾਰਨ ਹੜਤਾਲ ਕਰਨਗੇ ਤਾਂ ਇਸ ਦਾ ਅਰਥ ਅਸਰ ਕਿਸਾਨਾਂ ਦੇ ਉੱਤੇ ਵੀ ਪਵੇਗਾ। ਛੋਟੇ ਕਿਸਾਨਾਂ ਨੂੰ ਭਾਵੇਂ ਇਹ ਗੱਲਾਂ ਦਾ ਪਤਾ ਹੋਵੇ ਭਾਵੇਂ ਨਾ, ਪਰ ਕਿਸਾਨ ਆਗੂਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਦੋ ਚਾਰ ਦਿਨ ਦੀ ਖਬਰ ਲਾਉਣ ਦੇ ਚੱਕਰ ਵਿੱਚ ਉਹ ਕਿਸਾਨਾਂ ਦਾ ਨੁਕਸਾਨ ਕਰਵਾ ਦਿੰਦੇ ਨੇ। ਉੱਥੇ ਟ੍ਰੇਨਾਂ ਦੀ ਸੁਰੱਖਿਆ ਨੂੰ ਲੈ ਕੇ ਬਿੱਟੂ ਨੇ ਕਿਹਾ ਹੈ ਕਿ ਰੇਲਵੇ ਟਰੈਕ ਦੇ ਨਾਲ ਲੱਗਦੇ ਪਿੰਡਾਂ 'ਚ ਜਾਗਰੂਕਤਾ ਦਾ ਕੰਮ ਕਰ ਰਹੀ ਹੈ, ਕਿਉਂਕਿ ਅਕਸਰ ਇਹ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਰੇਲ ਗੱਡੀ ਤੇ ਅਣਪਛਾਤੇ ਅਨਸਰਾਂ ਵੱਲੋਂ ਪੱਥਰ ਚਲਾ ਦਿੱਤਾ ਜਾਂਦਾ ਹੈ। ਉੱਥੇ ਹੀ ਰੇਲਵੇ ਟਰੈਕਾਂ ਤੇ ਟ੍ਰੇਨਾਂ ਨੂੰ ਪਲਟਾਉਣ ਲਈ ਰੱਖੇ ਜਾ ਰਹੇ ਸਮਾਨ ਨੂੰ ਲੈ ਕੇ ਬਿੱਟੂ ਨੇ ਕਿਹਾ ਹੈ ਕਿ ਐਨ ਆਈ ਏ ਜਲਦ ਇਸ ਦੀ ਦਾ ਖੁਲਾਸਾ ਕਰੇਗੀ ਕਿ ਇਹ ਸ਼ਰਤ ਹੈ ਕੋਈ ਜਾਂ ਫਿਰ ਸਾਜ਼ਿਸ਼। ਲਗਾਤਾਰ ਜੁੜੇ ਰਹੋ nidar punjabi media ਨਾਲ। ਦਿਓ ਇਜਾਜ਼ਤ, ਧੰਨਵਾਦ।